ਆ ਜਾ ਧੂੜਾ ਪੱਤੀ, ਡਲੇ ਠਾ ਤੇ ਡਲੇ। ਇਹ ਆ ਛੋਲਿਆਂ ਵਾਲਾ ਵੱਢ ਜਿਹੜਾ ਤੁਹਾਨੂੰ ਵਿਖਾਇਆ ਸੀ ਉਦੋਂ ਆਪਾਂ ਛੋਲੇ ਵੱਢੇ ਸੀ ਇੱਥੋਂ, ਤੇ ਅੱਜ ਇਹਨੂੰ ਵਾਹ ਰਹੇ ਆ ਤੇ ਇਹਦੇ 'ਚ ਹੋਰ ਨਵੀਂ ਫਸਲ ਦੀ ਬੀਜਾ ਬਿਜਾਈ ਕਰਾਂਗੇ। ਬਾਗ ਦੇ ਵਿੱਚ ਹੈ। ਚੱਲ ਵੀ ਚੱਲ ਕੇ ਨਾ ਚੱਲ ਬਲਵੀਰ, ਖਿੱਚ ਦੇ ਮਾੜਾ ਜਿਹਾ ਜ਼ੋਰ ਲਵਾ ਦੇ, ਲਾ ਦੇ ਰੇਸ, ਚੱਕ ਦੇ। ਅਰੇ ਰੇ ਰੇ ਰੇ, ਜਾਂਦਾ ਪਾੜ ਪਾੜ ਸਿੱਟਦਾ। ਹੈਂ। ਉਹ ਕੀ ਹੋ ਗਿਆ? ਉਹ ਵੀਡੀਓ 'ਚ ਕੋਈ ਕਮੈਂਟ ਕਰਨਗੇ, ਆਖਣਗੇ ਖਬੋ ਲਿਆ ਐਡਾ ਵੱਡਾ ਟਰੈਕਟਰ, ਗਰਦ ਗਬਾਰ ਕਰਤੀ ਬਾਈ। ਓਏ ਖਾਲ ਸੀ ਬਈ, ਖਾਲ ਆ ਨਾ ਇੱਥੇ, ਇੱਥੇ ਫਿਰ ਥੋੜ੍ਹਾ ਜਿਹਾ ਤਾਂ ਸਲਿੱਪ ਕੱਢਦਾ ਤੇ ਖਾਲ ਦਾ ਕਰਕੇ ਉਹ ਤੱਕ ਪਿਆ ਵਾਹਣ। ਇਹ ਆ ਬਾਗ ਵਾਲਾ ਵਾਹਣ, ਬਾਗ ਦੇ ਵਿੱਚ ਬੀਜੇ ਸੀ ਛੋਲੇ ਔਰ ਪਰੇ ਸੀ ਲਸਣ ਆਦਿ ਫਸਲਾਂ, ਤੇ ਨਾਲੇ ਹੁਣ ਬਾਗ ਨੂੰ ਵੀ ਲੱਗੇ ਪਏ ਆ ਬਾਈ ਕਿੰਨੂ, ਨਿੱਕੇ ਨਿੱਕੇ ਆ ਹਲੇ ਤਾਂ, ਫਲ ਥੋੜ੍ਹਾ ਜਿਹਾ ਘੱਟ ਹੀ ਲੱਗਦਾ। ਉਹ ਕੱਚਾ ਜਿਹਾ ਸੀ, ਉਹ ਗਿਰ ਗਿਆ ਉਹ। ਹਾਂ ਆਹ ਸੀ ਆ। ਏ ਆਏ।